ਫੇਕ ਐਨਕਾਊਂਟਰ ਦੇ ਜਿਹੜੇ ਬਹੁਤ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਕੋਈ ਕੁਝ ਵੀ ਲਿਖਦਾ, ਇਹਨੂੰ ਜਦੋਂ ਇਦਾਂ ਦੀਆਂ ਗੱਲਾਂ ਆਉਂਦੀਆਂ ਨੇ ਫੇਕ ਐਨਕਾਊਂਟਰ, ਉਹਨੂੰ ਕਿਵੇਂ ਜਸਟੀਫਾਈ ਕਰਦੇ ਆ?
ਇਹਦੇ ਵਿੱਚ ਇਹ ਕਹਿਣਾ ਕਿ ਫੇਕ ਐਨਕਾਊਂਟਰਸ ਹੈਗੇ ਆ, ਇਹ ਗੱਲ ਨੂੰ ਮੈਂ ਸਿਰੇ ਤੋਂ ਨਕਾਰਦਾ। ਸਾਨੂੰ ਕਦੇ ਕੋਈ ਇਹਦੇ ਤੇ ਕੋਈ ਨਾ ਤੋਂ ਕੋਈ ਪ੍ਰੈਸ਼ਰ ਹੈ ਔਰ ਸਾਡੇ ਆਪਦੇ ਬੱਚੇ ਹੈ, ਪਬਲਿਕ ਇੰਟਰਸਟ ਦੇ ਵਿੱਚ ਤੇ ਜਾਨ ਮਾਲ ਦੀ ਰੱਖਿਆ ਨੂੰ ਤੇ ਉਹਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੁੰਦਾ, ਉਹਦੇ ਉਸ ਵੇਲੇ ਹੀ ਕੈਜੂਅਲਟੀਜ਼ ਹੁੰਦੀਆਂ। ਅਦਰਵਾਈਜ਼ ਤਾਂ ਤੁਸੀਂ ਦੇਖਿਆ ਹੋਣਾ ਵੀ ਮੈਂ ਤੁਹਾਨੂੰ ਕਹਿ ਰਿਹਾ ਕਿ 60 ਤੋਂ ਵੱਧ ਵਾਰ ਥਾਵਾਂ ਤੇ ਮਤਲਬ ਐਕਸਚੇਂਜ ਆਫ ਫਾਇਰ ਹੋਇਆ, ਬਟ ਕੈਜੂਅਲਟੀਆਂ ਸਾਡੀਆਂ ਤਿੰਨ ਚਾਰ ਕੇਸਾਂ ਦੇ ਵਿੱਚ ਹੀ ਜਿਹੜੇ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਮਨੀ ਰੂਪੇ ਵਾਲਾ, ਕੁਸੇ ਵਾਲੇ ਕੇਸ ਦੇ ਵਿੱਚ 4-5 ਘੰਟੇ ਚੱਲਿਆ ਸੀਗਾ।
ਅਨਾਉਂਸਮੈਂਟ ਹੁੰਦੀ ਹੈ ਬਾਰ-ਬਾਰ।
ਉਸ ਨੂੰ ਮੀਡੀਆ ਦੇ ਅੱਗੇ ਕਿਹਾ ਗਿਆ ਸਰੈਂਡਰ ਕਰ ਦਿਓ, ਪਰ ਜਿਵੇਂ ਤੁਹਾਨੂੰ ਪਤਾ ਉਹਨਾਂ ਕੋਲ ਆਧੁਨਿਕ ਹਥਿਆਰ ਸੀਗੇ, ਉਹਨਾਂ ਨੇ ਸਾਰਿਆਂ ਤੇ ਫਾਇਰ ਕੀਤਾ, ਸਾਡੇ ਪੁਲਿਸਮੈਨ ਵੀ ਇੰਜਰਡ ਹੋਏ, ਮੀਡੀਆ ਪਰਸਨਸ ਵੀ ਇੰਜਰਡ ਹੋਏ ਤੇ ਉਸ ਤੋਂ ਬਾਅਦ ਫਿਰ ਸਾਰਾ ਕੁਝ ਕਰਦੇ ਹੋਏ ਤਾਂ ਹੀ ਉਹਨਾਂ ਦਾ ਉਹਦੇ ਵਿੱਚ ਅਲਟੀਮੇਟਲੀ ਉਹ ਨਿਊਟਰਲਾਈਜ਼ ਹੋਏ ਸੀਗੇ।
ਜੀ ਜੀ ਜੀ। ਅੱਛਾ, ਇੱਕ ਥੋੜਾ ਜਿਹਾ ਬੇਸਿਕ ਜਿਹਾ ਪਰਸਨਲ ਸਵਾਲ ਆ, ਜਿੰਨਾ ਕੁ ਤੁਸੀਂ ਇਹਦੇ ਬਾਰੇ ਵੀ ਦੱਸ ਸਕੋ। ਜਦੋਂ ਇੱਕ ਫੇਕ ਐਨਕਾਊਂਟਰ ਦੇ ਜਿਹੜੇ ਬਹੁਤ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਕੋਈ ਕੁਝ ਵੀ ਲਿਖਦਾ, ਇਹਨੂੰ ਜਦੋਂ ਇਦਾਂ ਦੀਆਂ ਗੱਲਾਂ ਆਉਂਦੀਆਂ ਨੇ ਫੇਕ ਐਨਕਾਊਂਟਰ, ਉਹਨੂੰ ਕਿਵੇਂ ਜਸਟੀਫਾਈ ਕਰਦੇ ਆ? ਤੁਸੀਂ ਆਪਣੀ ਨਜ਼ਰ ਦੇ ਵਿੱਚ ਲੋਕਾਂ ਨੇ ਜਿਹੜਾ ਇੱਕ ਬਣਾਤਾ ਇਹ ਵਰਡ।
ਦੇਖੋ, ਇਸ ਤਰ੍ਹਾਂ ਹੈਗਾ ਕਿ ਇੱਥੇ ਤੁਸੀਂ ਇੱਕ ਬੜਾ ਸੰਜੀਦਗੀ ਵਾਲਾ ਸਵਾਲ ਹੈ ਜਿਸ ਦਾ ਉੱਤਰ ਦੇਣਾ ਬਣਦਾ ਵੀ ਹੈਗਾ। ਦੇਖੋ, ਜਿਹੜੀ ਪੰਜਾਬ ਪੁਲਿਸ ਹੈਗੀ ਹੈ ਨਾ, ਉਹ ਵਚਨਬੱਧ ਹੈ ਲਾਫੁਲ ਜਿਹੜੀ ਹੈਗੀ ਹੈ ਜਿਹੜੀ ਐਕਸ਼ਨ ਕਰਨ ਦੇ।
ਹੂੰ ਹੂੰ
We don't indulge in unlawful activity.
ਹੂੰ
Fake encounter ਦੀ ਗੱਲ ਨਹੀਂ ਬਣਦੀ ਕਿ ਮੈਂ ਕਹਿੰਦਾ ਕਿ ਪਿੱਛੇ ਸਮੇਂ ਦੇ ਵਿੱਚ ਲਗਭਗ ਮਤਲਬ ਸਾਡੇ 60 ਦੇ ਕਰੀਬ ਐਸੇ ਹੋਏ ਹੈ ਇੰਸੀਡੈਂਟ ਜਿੱਥੇ ਐਕਸਚੇਂਜ ਆਫ ਫਾਇਰ ਹੋਇਆ
ਹੂੰ
ਕ੍ਰਿਮੀਨਲਸ ਦਾ ਤੇ ਪੁਲਿਸ ਦਾ।
ਹੂੰ
ਇਹਦੇ ਵਿੱਚੋਂ ਮਤਲਬ 10 ਜਿਹੜੇ ਹੈਗੇ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਹੈ।
ਪੁਲਿਸ ਵਾਲਿਆਂ ਦੇ ਵੀ ਲੱਗਦੀਆਂ ਗੋਲੀਆਂ।
ਹਾਂ, ਮੈਂ ਉਹੀ ਕਹਿ ਰਿਹਾ, ਮੈਂ ਤੁਹਾਨੂੰ ਇਸੇ ਗੱਲ ਕਿ ਸਾਡੇ ਜੇ ਦੇਖਿਆ ਜਾਵੇ ਤਾਂ ਜੋ ਤੁਹਾਨੂੰ ਯਾਦ ਹੋਵੇ, ਨਕੋਦਰ ਦੇ ਵਿੱਚ ਸਾਡਾ ਇੱਕ ਪੁਲਿਸ ਵਾਲਾ ਸ਼ਹੀਦ ਹੋਇਆ ਸੀ, ਫਿਰ ਫਿਲੌਰ ਦੇ ਵਿੱਚ ਸ਼ਹੀਦ ਹੋਇਆ ਸੀਗਾ।
ਜੀ ਜੀ ਜੀ।
ਤੋ ਇਹਦੇ ਵਿੱਚ ਫਿਰ ਇੱਕ ਅਟੈਂਪਟ ਹੋਈ ਸੀਗੀ ਬੈਂਕ ਦੇ ਉੱਤੇ ਤਰਨ ਤਾਰਨ ਦੇ ਵਿੱਚ ਹੀ, ਜਿਹਦੇ ਵਿੱਚ ਸਾਡੇ ਏਐਸਆਈ ਦੇ ਸਿੱਧੇ ਪੁਆਇੰਟ ਬਲੈਂਕ ਤੋਂ ਹੀ ਉਹਦੇ 'ਤੇ ਇੰਜਰੀ, ਮਤਲਬ ਫਾਇਰ ਕਰਕੇ ਉਹਨੂੰ ਇੰਜਰ ਕੀਤਾ ਗਿਆ ਸੀਗਾ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਉਸਦੀ ਜਾਨ ਬਚਾਈ ਜਾ ਸਕੀ ਹੈ। ਇਹਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਕੁਇਕਲੀ ਦੱਸਣਾ ਚਾਹ ਰਿਹਾ ਕਿ ਜਿਵੇਂ ਜੁਲਾਈ 2022 ਦੇ ਵਿੱਚ ਭਕਨਾ ਕਲਾਂ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਜਿਹੜਾ ਮਨੀ ਰੂਪਾ ਤੇ ਕੁਸੇ ਦਾ ਜਿਹੜਾ ਇਨਕਾਊਂਟਰ ਹੋਇਆ ਸੀ, ਜੇ ਜਿਹੜਾ ਪੁਲਿਸ ਐਕਸ਼ਨ ਹੋਇਆ, ਤੁਸੀਂ ਦੇਖਿਆ ਹੋਣਾ ਕਿ ਉਹ ਇੱਕ ਮੀਡੀਆ ਦੀ ਰੇਖ ਦੇਖ ਦੇ ਵਿੱਚ ਹੋਇਆ ਸੀ।
ਹੂੰ ਹੂੰ ਮਨੂ ਖੋਸਾ। ਹਾਂ, ਉਹ ਮੀਡੀਆ ਸੀਗਾ ਉੱਥੇ।
ਉਹਦੇ ਵਿੱਚ ਕਾਫੀ ਤਾਦਾਦ ਵਿੱਚ ਮੀਡੀਆ ਸੀ ਤੇ ਜਦ ਤੱਕ ਮੈਨੂੰ ਯਾਦ ਹੈ ਇੱਕ ਮੀਡੀਆ ਵਾਲੇ ਦੇ ਵੀ ਗੋਲੀ ਵੱਜੀ ਸੀਗੀ ਉਹਦੇ ਵਿੱਚ। ਤੇ ਫਿਰ ਇੱਕ ਬੱਸੀ ਪਠਾਣੇ ਦੇ ਵਿੱਚ ਹੋਇਆ ਮਾਰਕੀਟ ਦੇ ਵਿੱਚ ਹੋਇਆ ਸੀ, 5 ਤੋਂ 5:15, 5:30 ਦਾ ਵਿੱਚ ਟਾਈਮ ਸੀ, ਬਰੋਡ ਡੇ ਲਾਈਟ ਦੇ ਵਿੱਚ ਸੀਗਾ, ਭਰੇ ਬਾਜ਼ਾਰ ਦੇ ਵਿੱਚ ਸੀਗਾ। ਸੋ ਇੱਥੇ ਵਿੱਚ ਇਹ ਕਹਿਣਾ ਕਿ ਫੇਕ ਐਨਕਾਊਂਟਰਸ ਹੈਗੇ ਆ, ਇਹ ਗੱਲ ਨੂੰ ਮੈਂ ਸਿਰੇ ਤੋਂ ਨਕਾਰਦਾ। ਐਂਡ ਸਾਨੂੰ ਕਦੇ ਕੋਈ ਇਹਦੇ ਤੇ ਕੋਈ ਨਾ ਤੋਂ ਕੋਈ ਪ੍ਰੈਸ਼ਰ ਹੈ ਔਰ ਸਾਡੇ ਆਪਦੇ ਬੱਚੇ ਹੈ ਤੇ ਇਹਦੇ ਵਿੱਚ ਇਹ ਨਹੀਂ ਆ ਕਿ, ਪਰ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਜਿਹੜਾ ਕੋਈ ਬਹੁਤ ਜ਼ਿਆਦਾ ਹਾਰਡਨ ਕ੍ਰਿਮੀਨਲ ਹੁੰਦਾ, ਟ੍ਰਿਗਰ ਹੈਪੀ ਹੁੰਦਾ, ਉਹ ਜਦੋਂ ਫਾਇਰ ਕਰਦਾ ਤੇ ਮਤਲਬ ਪਬਲਿਕ ਇੰਟਰਸਟ ਦੇ ਵਿੱਚ ਤੇ ਜਾਨ ਮਾਲ ਦੀ ਰੱਖਿਆ ਨੂੰ ਤੇ ਉਹਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੁੰਦਾ, ਉਸ ਵੇਲੇ ਹੀ ਕੈਜੂਅਲਟੀਜ਼ ਹੁੰਦੀਆਂ। ਅਦਰਵਾਈਜ਼ ਤਾਂ ਤੁਸੀਂ ਦੇਖਿਆ ਹੋਣਾ ਵੀ ਮੈਂ ਤੁਹਾਨੂੰ ਕਹਿ ਰਿਹਾ ਕਿ 60 ਤੋਂ ਵੱਧ ਵਾਰ ਥਾਵਾਂ ਤੇ ਮਤਲਬ ਐਕਸਚੇਂਜ ਆਫ ਫਾਇਰ ਹੋਇਆ, ਬਟ ਕੈਜੂਅਲਟੀਆਂ ਸਾਡੀਆਂ ਤਿੰਨ ਚਾਰ ਕੇਸਾਂ ਦੇ ਵਿੱਚ ਹੀ ਜਿਹਦੇ ਵਿੱਚ ਅਸੀਂ ਕ੍ਰਿਮੀਨਲਸ ਨੂੰ ਨਿਊਟਰਲਾਈਜ਼ ਕੀਤੇ ਹੈ।
ਮਤਲਬ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਉਂਦੇ ਨੂੰ ਫੜ ਲਿੱਤਾ ਜਾਵੇ।
Absolutely, least use of force, ਮਤਲਬ ਜਿਸ ਤਰ੍ਹਾਂ ਦਰਜਾ ਬਾ ਦਰਜਾ ਉਸ ਨੂੰ ਸਰੈਂਡਰ ਕਰਨ ਲਈ ਕਿਹਾ ਜਾਂਦਾ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਮਨੀ ਰੂਪੇ ਵਾਲਾ ਕੁਸੇ ਵਾਲੇ ਕੇਸ ਦੇ ਵਿੱਚ 4-5 ਘੰਟੇ ਚੱਲਿਆ ਸੀਗਾ, ਉਸ ਨੂੰ ਮੀਡੀਆ ਦੇ ਅੱਗੇ ਕਿਹਾ ਗਿਆ ਸਰੈਂਡਰ ਕਰ ਦਿਓ, ਪਰ ਜਿਵੇਂ ਤੁਹਾਨੂੰ ਪਤਾ ਉਹਨਾਂ ਕੋਲ ਆਧੁਨਿਕ ਹਥਿਆਰ ਸੀਗੇ, ਉਹਨਾਂ ਨੇ ਸਾਰਿਆਂ ਤੇ ਫਾਇਰ ਕੀਤਾ, ਸਾਡੇ ਪੁਲਿਸਮੈਨ ਵੀ ਇੰਜਰਡ ਹੋਏ, ਮੀਡੀਆ ਪਰਸਨਸ ਵੀ ਇੰਜਰਡ ਹੋਏ ਤੇ ਉਸ ਤੋਂ ਬਾਅਦ ਫਿਰ ਸਾਰਾ ਕੁਝ ਕਰਦੇ ਹੋਏ ਤਾਂ ਹੀ ਉਹਨਾਂ ਦਾ ਉਹਦੇ ਵਿੱਚ ਅਲਟੀਮੇਟਲੀ ਉਹ ਨਿਊਟਰਲਾਈਜ਼ ਹੋਏ ਸੀਗੇ।
ਹਾਂ, ਅਨਾਉਂਸਮੈਂਟ ਹੁੰਦੀ ਹੈ ਬਾਰ-ਬਾਰ। ਜੀ ਜੀ ਜੀ।
ਸੋ ਇਹਦੇ ਵਿੱਚ ਜਿਵੇਂ ਕਹਿੰਦਾ ਸਰੈਂਡਰ ਦੀ ਪ੍ਰਕਿਰਿਆ ਜਿਹੜਾ ਫੋਲੋ ਕੀਤਾ ਜਾਂਦਾ ਹੈ, ਫਿਰ ਮਤਲਬ ਜਿਸ ਤਰ੍ਹਾਂ ਵੀ ਤੁਹਾਨੂੰ ਮੈਂ ਦੱਸ ਰਿਹਾ ਕਿ 60 ਤੋਂ ਵੱਧ ਥਾਵਾਂ ਤੇ exchange of fire between criminals and police ਹੋਇਆ, ਤੇ ਉਹਦੇ ਵਿੱਚ ਬੜੇ ਸੰਯਮ ਦੇ ਨਾਲ ਤੇ ਬੜੀ ਸੰਜੀਦਗੀ ਦੇ ਨਾਲ ਜਿਸ ਤਰ੍ਹਾਂ ਦੀ ਕੋਈ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ, ਉਸ ਤਰ੍ਹਾਂ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਉਹ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾਂਦਾ।